ਪਹਿਲਾਂ ਚਾਈਂ ਜੋ ਕਰਮਾਂ ਕਮਾਉਂਦੇ ਨੇ, ਫਿਰ ਕਰ ਕਰ ਚੇਤੇ ਰੋਂਦੇ ਨੇ। ਪਹਿਲਾਂ ਚਾਈਂ ਜੋ ਕਰਮਾਂ ਕਮਾਉਂਦੇ ਨੇ, ਫਿਰ ਕਰ ਕਰ ਚੇਤੇ ਰੋਂਦੇ ਨੇ। ਕਈ ਦੱਸਦੇ ਪਿਛਲੇ ਕਰਮ ਅੱਗੇ, ਕੁਝ ਦੱਸਦੇ ਨਹੀਂ ਗੇ ਮਰਨ ਲੱਗੇ। ਕਿਉਂ ਤੜਫ ਤੜਫ ਕੇ ਰੋਲ ਰਿਹਾਂ, ਤੜਫ ਤੜਫ ਕੇ ਰੋਲ ਰਿਹਾਂ, ਜੁੜੇ ਮੰਜੀ ਮਾਰੇ ਤਾਹਾਂ ਨੂੰ। ਦਈਂ ਬਖਸ਼ ਮਾਲਕਾ ਪਾਪ ਮੇਰੇ, ਕੱਢ ਲੈ ਜਾ ਅੱਗੇ ਸਾਹਾਂ ਨੂੰ। ਦਈਂ ਬਖਸ਼ ਮਾਲਕਾ ਪਾਪ ਮੇਰੇ, ਕੱਢ ਲੈ ਜਾ ਅੱਗੇ ਸਾਹਾਂ ਨੂੰ। ਅੱਜ ਕਿਉਂ ਵਾਸਤੇ ਪਾਉਣ ਲੱਗਾ, ਦਿਲ ਹੁਬਕੀ ਹੁਬਕੀ ਰੋਣ ਲੱਗਾ। ਅੱਜ ਕਿਉਂ ਵਾਸਤੇ ਪਾਉਣ ਲੱਗਾ, ਦਿਲ ਹੁਬਕੀ ਹੁਬਕੀ ਰੋਣ ਲੱਗਾ। ਫਿਰ ਸਦਾ ਮਾਇਆ ਲਈ ਭੱਜਿਆ ਵੇ, ਖਾ ਖਾ ਰਿਸ਼ਵਤ ਨਾ ਰੱਜਿਆ ਵੇ। ਦਿਨ ਰਾਤ ਦੀ ਕਰੀ ਕਮਾਈ ਨੂੰ, ਰਾਤ ਦੀ ਕਰੀ ਕਮਾਈ ਨੂੰ, ਲੁੱਟ ਮਜ਼ਦੂਰਾਂ ਤੋਂ ਲੈਂਦਾ ਰਿਹਾ। ਮੇਰੇ ਵਰਗਾ ਨਾ ਕੋਈ ਰਾਜਾ ਏ, ਨਾਲੇ ਹੱਸਦਾ ਰਿਹਾ ਵੇ ਨਾਲੇ ਕਹਿੰਦਾ ਰਿਹਾ। ਮੇਰੇ ਵਰਗਾ ਨਾ ਕੋਈ ਰਾਜਾ ਏ ਵੇ, ਨਾਲੇ ਹੱਸਦਾ ਰਿਹਾ ਵੇ ਨਾਲੇ ਕਹਿੰਦਾ ਰਿਹਾ। ਕੀ ਪਤਾ ਸੀ ਮਾੜੇ ਵਕਤਾਂ ਦਾ, ਟੁੱਟ ਜਾਣੇ ਲੋਹੇ ਦੇ ਤਖਤਾਂ ਦਾ। ਕੀ ਪਤਾ ਸੀ ਮਾੜੇ ਵਕਤਾਂ ਦਾ, ਟੁੱਟ ਜਾਣੇ ਲੋਹੇ ਦੇ ਤਖਤਾਂ ਦਾ। ਇਹ ਕਰਮਾਂ ਦੇ ਕੁਝ ਗੇੜ ਹੁੰਦੇ, ਜਿਹਦੇ ਮਾਲਕ ਨਾ ਕੁਝ ਨੇੜ ਹੁੰਦੇ। ਮਾੜਿਆਂ ਤੋਂ ਪਿੱਛੇ ਹਟਾ ਲੈਂਦਾ, ਮਾੜਿਆਂ ਤੋਂ ਪਿੱਛੇ ਹਟਾ ਲੈਂਦਾ, ਚੰਗੇ ਸੁੱਟਦਾ ਗੇੜ ਪਛਾਂਹ ਨੂੰ। ਦਈਂ ਬਖਸ਼ ਮਾਲਕਾ ਪਾਪ ਮੇਰੇ, ਕੱਢ ਲੈ ਜਾ ਅੱਗੇ ਸਾਹਾਂ ਨੂੰ। ਦਈਂ ਬਖਸ਼ ਮਾਲਕਾ ਪਾਪ ਮੇਰੇ, ਕੱਢ ਲੈ ਜਾ ਅੱਗੇ ਸਾਹਾਂ ਨੂੰ। ਜਿਨ ਇਸ਼ਕ ਕੀਤਾ ਨਾਲ ਨੇਕੀ ਦੇ, ਸੇਕ ਝੱਲਦੇ ਵੇਖੇ ਸੇਕੀ ਦੇ। ਜਿਨ ਇਸ਼ਕ ਕੀਤਾ ਨਾਲ ਨੇਕੀ ਦੇ, ਸੇਕ ਝੱਲਦੇ ਵੇਖੇ ਸੇਕੀ ਦੇ। ਕਿੰਨਾ ਦਿਲ ਪਿਆਰ ਹੈ ਮੇਰੇ ਲਈ, ਦੇਊ ਵਾਰ ਜਾਨ ਉਹ ਤੇਰੇ ਲਈ। ਆਪਣੇ ਅਸਲੀ ਰੰਗ ਤਮਾਸ਼ਿਆਂ ਨੂੰ, ਆਪਣੇ ਅਸਲੀ ਰੰਗ ਤਮਾਸ਼ਿਆਂ ਨੂੰ, ਬੈਠਾ ਇੱਕ ਪਾਸੇ ਉਹ ਵੇਂਹਦਾ ਰਿਹਾ।
ਮੇਰੇ ਵਰਗਾ ਨਾ ਕੋਈ ਰਾਜਾ ਏ ਵੇ, ਨਾਲੇ ਹੱਸਦਾ ਰਿਹਾ ਵੇ, ਨਾਲੇ ਕਹਿੰਦਾ ਰਿਹਾ। ਮੇਰੇ ਵਰਗਾ ਨਾ ਕੋਈ ਰਾਜਾ ਏ ਵੇ, ਨਾਲੇ ਹੱਸਦਾ ਰਿਹਾ ਵੇ, ਨਾਲੇ ਕਹਿੰਦਾ ਰਿਹਾ। ਜਿਨ ਮਾਰਿਆ ਨਾ ਕੋਈ ਝੂਠ ਹੋਵੇ, ਨਾ ਨਫ਼ਰਤ ਦੇ ਵਿੱਚ ਜੂਠ ਹੋਵੇ। ਜਿਨ੍ਹਾਂ ਮਾਰਿਆ ਨਾ ਕੋਈ ਝੂਠ ਹੋਵੇ, ਨਾ ਨਫ਼ਰਤ ਦੇ ਵਿੱਚ ਜੂਠ ਹੋਵੇ। ਕੀ ਬਿਨ ਫੈਜ਼ੀਆਂ ਗੱਲਾਂ ਦਾ, ਪਤਾ ਚੱਲਦਾ ਚੱਲਦਾ ਏ ਚੱਲਾਂ ਦਾ। ਗੁੱਝੇ ਭੇਦ ਕਦੇ ਨਾ ਰਹਿੰਦੇ ਨੇ, ਗੁੱਝੇ ਭੇਦ ਕਦੇ ਨਾ ਰਹਿੰਦੇ ਨੇ, ਯਾਦ ਕਰਦੇ ਵਿਖੜੀਆਂ ਰਾਹਵਾਂ ਨੂੰ। ਦਈਂ ਬਖਸ਼ ਮਾਲਕਾ ਪਾਪ ਮੇਰੇ, ਕੱਢ ਲੈ ਜਾ ਅੱਗੇ ਸਾਹਾਂ ਨੂੰ। ਦਈਂ ਬਖਸ਼ ਮਾਲਕਾ ਪਾਪ ਮੇਰੇ, ਕੱਢ ਲੈ ਜਾ ਅੱਗੇ ਸਾਹਾਂ ਨੂੰ। ਜਦੋਂ ਝੱਲਣਾ ਦੁੱਖ ਸਿਰ ਪੈ ਜਾਂਦਾ, ਮਾਣ ਲਿਖਣ ਸੱਚ ਨੂੰ ਬਹਿ ਜਾਂਦਾ। ਜਦੋਂ ਝੱਲਣਾ ਦੁੱਖ ਸਿਰ ਪੈ ਜਾਂਦਾ, ਮਾਣ ਲਿਖਣ ਸੱਚ ਨੂੰ ਬਹਿ ਜਾਂਦਾ। ਕੀਹਦੇ ਕੀਹਦੇ ਦੁੱਖ ਬਿਆਨ ਕਰੇ, ਰਿਆਲਾ ਆਪਣਿਆਂ ਲਈ ਪਹਿਲਾਂ ਜਾਨ ਧਰੇ। ਕੱਲੇ ਕੱਲੇ ਦੀ ਗੱਲ ਨੀ ਕਹਿ ਹੋਣੀ, ਕੱਲੇ ਕੱਲੇ ਦੀ ਗੱਲ ਨੀ ਕਹਿ ਹੋਣੀ, ਬੜੇ ਨਾਲ ਮਾਣ ਗੱਲ ਕਹਿੰਦਾ ਰਹੇ। ਮੇਰੇ ਵਰਗਾ ਨਾ ਕੋਈ ਰਾਜਾ ਏ ਵੇ, ਨਾਲੇ ਹੱਸਦਾ ਰਹੇ, ਨਾਲੇ ਕਹਿੰਦਾ ਰਹੇ। ਮੇਰੇ ਵਰਗਾ ਨਾ ਕੋਈ ਰਾਜਾ ਏ ਵੇ, ਨਾਲੇ ਹੱਸਦਾ ਰਹੇ ਵੇ, ਨਾਲੇ ਕਹਿੰਦਾ ਰਹੇ। ਮੇਰੇ ਵਰਗਾ ਨਾ ਕੋਈ ਰਾਜਾ ਏ ਵੇ, ਨਾਲੇ ਹੱਸਦਾ ਰਹੇ ਵੇ, ਨਾਲੇ ਕਹਿੰਦਾ ਰਹੇ। ਇਹ ਉਹਨਾਂ ਬੰਦਿਆਂ ਦੀ ਗੱਲ ਹੈ, ਇੱਕ ਪਾਸੇ ਨੇਕੀ, ਇੱਕ ਪਾਸੇ ਪਾਪ। ਪਾਪ ਕੀ ਕਹਿੰਦਾ ਹੈ ਤੇ ਨੇਕੀ ਕੀ ਕਹਿੰਦੀ ਹੈ। ਨੇਕੀ ਇਹ ਕਹਿ ਰਹੀ ਹੈ ਕਿ ਹੁਣ ਤੂੰ ਪਾਪ ਕੀਤੇ ਹੈ ਪਹਿਲਾਂ ਤੇ ਹੁਣ ਤੂੰ ਰੋਨਾ ਹੈ। ਹੁਣ ਉਹ ਕਹਿੰਦਾ, ਮੰਜੇ ਤੇ ਜੁੜਿਆ ਵਾਂ ਤੇ ਮਾਲਕਾ, ਮੇਰੇ ਜੇਹੜੇ ਸਾਹ ਨੇ, ਇਹਨਾਂ ਨੂੰ ਕੱਢ ਕੇ ਤੂੰ ਆਪਣੇ ਕੋਲ ਲੈ ਜਾ, ਮੇਰੀ ਜਿੰਦ ਜਾਨ ਬਖਸ਼ ਦੇ, ਮੈਂ ਹੋਰ ਇੱਥੇ ਰੁਲ ਨਹੀਂ ਸਕਦਾ। ਦੂਜੇ ਪਾਸੇ ਬਿਆਨ ਕੀਤਾ ਗਿਆ ਸੀ, ਮੇਰੇ ਵਰਗਾ ਨਾ ਕੋਈ ਰਾਜਾ ਏ, ਨਾਲੇ ਹੱਸਦਾ ਰਹੇ, ਨਾਲੇ ਕਹਿੰਦਾ ਰਹੇ। ਪਹਿਲਾਂ ਬੰਦਾ ਬੜਾ ਖੁਸ਼ ਹੁੰਦਾ ਵਾ ਕਿ ਮੇਰੇ ਕੋਲ ਮਾਇਆ, ਧਨ, ਦੌਲਤ, ਸ਼ੋਹਰਤ, ਗੱਡੀਆਂ, ਕੋਠੀਆਂ, ਕਾਰਾਂ ਬਹੁਤ ਹੈ। ਪਰ ਜੇ ਕਿਸੇ ਗਰੀਬ ਦੇ ਨਾਲ ਧੱਕਾ ਕਰਕੇ ਤੇ ਉਸ ਦੌਲਤ ਸ਼ੋਹਰਤ ਨੂੰ ਬਣਾਇਆ ਹੋਵੇ ਤੇ ਉਹ ਬਾਅਦ ਵਿੱਚ ਪਤਾ ਲੱਗਦਾ ਹੈ।
ਇਸ ਕਰਕੇ ਇਹ ਗੀਤ ਦੇ ਵਿੱਚ ਆਪ ਜੀ ਦੇ ਨਾਲ ਸਾਂਝਾ ਕੀਤਾ ਗਿਆ ਸੀ। ਜੇ ਵਧੀਆ ਲੱਗੇ ਤੇ ਇਹਨੂੰ ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਕਿ ਇਹੋ ਜਿਹੇ ਗੀਤ ਹੋਰ ਵੀ ਆਪ ਦੇ ਨਾਲ ਸਾਂਝੇ ਕੀਤੇ ਜਾਣ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।